ਪੰਜਾਬ ਦੇ ਵਿੱਚ ਚੱਲਦਾ ਮਾਫੀਆ ਤੇ ਇਸ ਮਾਫੀਏ ਨੂੰ ਚਲਾਉਣ ਵਾਲੇ ਕੌਣ ਨੇ ਤੇ ਕਿਸ ਦੀ ਮਿਲੀ ਭੁਗਤ ਦੇ ਨਾਲ ਕਿਹੜਾ-ਕਿਹੜਾ ਮਾਫੀਆ ਚੱਲਦਾ ਹੈ, ਇਸ ਤੋਂ ਤਾਂ ਹੁਣ ਆਮ ਲੋਕ ਵੀ ਜਾਣੂ ਹੋ ਚੁੱਕੇ ਨੇ। ਪਰ ਜਦੋਂ ਗੱਲ ਆਉਂਦੀ ਹੈ ਕਾਰਵਾਈ ਕਰਨ ਦੀ ਤਾਂ ਉਦੋਂ ਕਾਰਵਾਈ ਹੁੰਦੀ ਨਹੀਂ, ਜਾਂ ਕਾਰਵਾਈ ਹੁੰਦੀ ਹੈ ਤਾਂ ਸਿਰਫ ਤੇ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਲਈ ਹੁੰਦੀ ਹੈ। ਹੁਣ ਇੱਕ ਤਾਜ਼ਾ ਮਾਮਲਾ ਆਇਆ ਜਿੱਥੇ ਅੱਧਾ ਦਰਜਨ ਕਰਸ਼ਰ ਬਿਨਾਂ ਐਨਓਸੀ ਤੋਂ ਚੱਲ ਰਹੇ ਨੇ ਔਰ ਇਹ ਕਿੱਥੇ ਚੱਲ ਰਹੇ ਨੇ? ਜ਼ਿਲ੍ਹਾ ਹੁਸ਼ਿਆਰਪੁਰ ਦੇ ਤਲਵਾੜਾ ਦੇ ਵਿੱਚ। ਪੰਜਾਬੀ ਟ੍ਰਿਬਿਊਨ ਦੇ ਵਿੱਚ ਛਪੀ ਇੱਕ ਰਿਪੋਰਟ ਦੱਸਦੀ ਹੈ ਕਿ ਕਿਵੇਂ ਅੱਧਾ ਦਰਜਨ ਤੋਂ ਵੱਧ ਜਿਹੜੇ ਕਰਸ਼ਰ ਚੱਲ ਰਹੇ ਨੇ ਤਾਂ ਉੱਥੇ ਐਨਓਸੀ ਤੋਂ ਬਿਨਾਂ ਚੱਲਣ ਦੀ ਮਨਜ਼ੂਰੀ ਕਿਸ ਨੇ ਦਿੱਤੀ, ਤੇ ਜੇ ਮਨਜ਼ੂਰੀ ਹੀ ਨਹੀਂ ਮਿਲੀ ਤੇ ਫਿਰ ਚੱਲ ਕਿਉਂ ਰਹੇ ਨੇ? ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਇਹ ਧੰਦਾ ਗੈਰ ਕਾਨੂੰਨੀ ਹੈ ਤੇ ਗੈਰ ਕਾਨੂੰਨੀ ਧੰਦਾ ਕੀ ਬਿਨਾਂ ਕਿਸੇ ਸਿਆਸਤਦਾਨ ਦੇ ਸਥਾਨਕ ਦੇ ਮਿਲੀ ਭੁਗਤ ਤੋਂ ਚੱਲ ਸਕਦਾ ਹੈ? ਜਾਂ ਫਿਰ ਇਸ ਦੇ ਵਿੱਚ ਮਾਈਨਿੰਗ ਵਿਭਾਗ ਦੇ ਜਿਹੜੇ ਅਧਿਕਾਰੀ ਨੇ, ਜਿਨ੍ਹਾਂ ਕੋਲ ਅਣਗਿਣਤ ਸ਼ਿਕਾਇਤਾਂ ਪੁੱਜਦੀਆਂ ਨੇ, ਹਾਲਾਂਕਿ ਜਿਹੜੇ ਸ਼ਿਕਾਇਤਕਰਤਾ ਹੁੰਦੇ ਨੇ ਮਾਈਨਿੰਗ ਮਾਮਲੇ ਦੇ ਵਿੱਚ ਜਾਂ ਹੋਰ ਕਿਸੇ ਤਰ੍ਹਾਂ ਦੇ ਮਾਫੀਏ ਦੇ ਖਿਲਾਫ ਸ਼ਿਕਾਇਤਾਂ ਦਿੰਦੇ ਨੇ ਤੇ ਉਹਨਾਂ ਨੂੰ ਹੀ ਖਮਿਆਜੇ ਭੁਗਤਣੇ ਪੈਂਦੇ ਨੇ, ਤੇ ਜਿਨ੍ਹਾਂ ਦੇ ਖਿਲਾਫ ਸ਼ਿਕਾਇਤ ਦਿੱਤੀ ਜਾਂਦੀ ਹੈ ਉਹ ਮਾਇਆ ਦੀ ਜਾਲ ਦੇ ਵਿੱਚ ਫਸਾ ਕੇ ਅਧਿਕਾਰੀਆਂ ਨੂੰ ਆਪਣੇ ਵੱਸ 'ਚ ਕਰਦੇ ਨੇ ਔਰ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੁੰਦੀ। ਹੁਣ ਜਿਹੜੀ ਰਿਪੋਰਟ ਛਪੀ ਹੈ ਉਸ ਦੇ ਮੁਤਾਬਕ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਦਰਅਸਲ ਉਸ ਰਿਪੋਰਟ ਵਿੱਚ ਕੀ ਕਿਹਾ ਗਿਆ। ਪੱਤਰਕਾਰ ਜਗਜੀਤ ਸਿੰਘ ਦੀ ਰਿਪੋਰਟ ਦੱਸਦੀ ਹੈ ਕਿ ਜ਼ਿਲ੍ਹੇ ਦੇ ਬਲਾਕ ਤਲਵਾੜਾ ਅਧੀਨ ਜੰਗਲਾਤ ਵਿਭਾਗ ਦੀ ਐਨਓਸੀ ਤੋਂ ਬਿਨਾਂ ਹੀ ਸੱਤ ਕਰਸ਼ਰਾਂ ਖਿਲਾਫ ਆਪਣੇ ਹੇਠਲੇ ਅਧਿਕਾਰੀਆਂ ਨੂੰ ਪੱਤਰ ਲਿਖਣ ਵਾਲੇ ਨਿਗਰਾਨ ਇੰਜੀਨੀਅਰ ਰੋਪੜ ਹੁਣ ਪੱਲਾ ਝਾੜਨ ਲੱਗੇ ਨੇ। ਬਿਨਾਂ ਐਫਸੀਏ ਦੀ ਮਨਜ਼ੂਰੀ ਤੋਂ ਚੱਲ ਰਹੇ ਇਹਨਾਂ ਕਰਸ਼ਰਾਂ ਖਿਲਾਫ ਕਾਰਵਾਈ ਲਈ ਨਿਗਰਾਨ ਇੰਜੀਨੀਅਰ ਨੇ ਉੱਨੀ ਮਈ ਨੂੰ ਕਾਰਜਕਾਰੀ ਇੰਜੀਨੀਅਰ ਹੁਸ਼ਿਆਰਪੁਰ ਨੂੰ ਪੱਤਰ ਲਿਖ ਕੇ ਉਪ ਮੰਡਲ ਅਫਸਰ ਐਸਡੀਐਮ ਖਿਲਾਫ ਕਾਰਵਾਈ ਲਈ ਆਖਿਆ ਸੀ। ਉਹਨਾਂ ਇਸ ਸੰਬੰਧੀ ਜੰਗਲਾਤ ਵਿਭਾਗ ਲਈ ਵਾਲੀ ਐਸਡੀਐਮ ਨੂੰ ਭੇਜੀ ਰਿਪੋਰਟ ਵੀ ਨੱਥੀ ਕੀਤੀ ਸੀ। ਜ਼ਿਕਰਯੋਗ ਹੈ ਕਿ ਬੈਰਾਜ ਗੇਟਾਂ ਦੇ ਹੇਠਾਂ ਇੱਕ ਕਰਸ਼ਰ ਬਿਨਾਂ ਕਿਸੇ ਦਸਤਾਵੇਜ਼ ਦੇ ਕਰੀਬ ਤਿੰਨ ਸਾਲ ਤੋਂ ਚੱਲਦਾ ਰਿਹਾ ਸੀ। ਜਲ ਨਿਕਾਸ ਵਿਭਾਗ ਦੇ ਨਿਗਰਾਨ ਇੰਜੀਨੀਅਰ ਨੇ ਉੱਨੀ ਮਈ ਵੀਹ ਸੌ ਪੱਚੀ ਨੂੰ ਵਿਭਾਗੀ ਕਾਰਜਕਾਰੀ ਇੰਜੀਨੀਅਰ ਹੁਸ਼ਿਆਰਪੁਰ ਨੂੰ ਪੱਤਰ ਲਿਖਿਆ ਸੀ ਕਿ ਖਣਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਤਲਵਾੜਾ ਵੱਲੋਂ ਕੁਝ ਕਰਸ਼ਰਾਂ ਦੇ ਨਜਾਇਜ਼ ਚੱਲਣ ਅਤੇ ਨਜਾਇਜ਼ ਮਾਈਨਿੰਗ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਨੇ। ਉਹਨਾਂ ਐਸਡੀਐਮ ਮੁਕੇਰੀਆਂ ਵੱਲੋਂ ਮਾਈਨਿੰਗ ਵਿਭਾਗ ਦੇ ਉਪ ਮੰਡਲ ਅਫਸਰ ਦਸੂਹਾ ਦੇ ਮੁਕੇਰੀਆਂ ਨੂੰ ਲਿਖੇ ਪੱਤਰ ਦਾ ਹਵਾਲਾ ਦਿੰਦਿਆਂ ਦੱਸਿਆ ਸੀ ਕਿ ਸੰਬੰਧਿਤ ਖੇਤਰ ਵਿੱਚ ਸੱਤ ਕਰਸ਼ਰ ਬਿਨਾਂ ਐਫਸੀਏ ਤਹਿਤ ਐਨਓਸੀ ਲਏ ਚਲਾਏ ਜਾ ਰਹੇ ਨੇ ਕਿ ਐਨਓਸੀ ਕਿਸੇ ਤਰ੍ਹਾਂ ਦੀ ਉਹਨਾਂ ਕੋਲ ਨਹੀਂ ਹੈ। ਐਸਡੀਐਮ ਮੁਕੇਰੀਆਂ ਨੇ ਪੱਤਰ ਵਿੱਚ ਮਾਸਟਰ ਸਟੋਨ ਕਰਸ਼ਰ ਅਤੇ ਸੌਰਵ ਕੰਕਰੀਟ ਸਟੋਨ ਕਰਸ਼ਰ ਪਿੰਡ Alera, hill side stone crusher Bringli, Brar stone crusher ਤੇ ਮਾਲਵਾ ਸਟੋਨ ਕਰਸ਼ਰ ਢੁਲਾਲ ਅਤੇ ਬਾਲਾ ਜੀ ਕਰਸ਼ਰ ਸੁਖਚੈਨਪੁਰ ਦਾ ਹਵਾਲਾ ਦਿੱਤਾ ਸੀ। ਉਹਨਾਂ ਹੇਠਲੇ ਅਧਿਕਾਰੀ ਨੂੰ ਹਦਾਇਤ ਕੀਤੀ ਸੀ ਕਿ ਇਸ ਸੰਬੰਧੀ ਜ਼ਿੰਮੇਵਾਰ ਉਪ ਮੰਡਲ ਅਫਸਰਾਂ ਖਿਲਾਫ ਜਾਂਚ ਕਰਕੇ ਰਿਪੋਰਟ ਭੇਜੀ ਜਾਵੇ। ਇਸ ਤੋਂ ਕਾਰਜਕਾਰੀ ਇੰਜੀਨੀਅਰ ਤੇ ਨਿਗਰਾਨ ਇੰਜੀਨੀਅਰ ਹੁਣ ਟਾਲਾ ਵੱਟਣ ਲੱਗੇ ਨੇ। ਸੰਘਰਸ਼ ਕਮੇਟੀ ਦੇ ਆਗੂ ਮਨੋਜ ਕੁਮਾਰ ਨੇ ਦੋਸ਼ ਲਗਾਇਆ ਕਿ ਗੈਰ ਕਾਨੂੰਨੀ ਖਣਨ ਮਾਈਨਿੰਗ ਅਧਿਕਾਰੀਆਂ ਦੀ ਕਥਿਤ ਮਿਲੀ ਭੁਗਤ ਨਾਲ ਹੀ ਚੱਲ ਰਿਹਾ ਹੈ। ਜ਼ਿੰਮੇਵਾਰ ਉਪਮੰਡਲ ਅਫਸਰਾਂ ਖਿਲਾਫ ਕਾਰਵਾਈ ਨਾ ਕਰਨਾ ਇਸ ਦੀ ਸਪਸ਼ਟ ਮਿਸਾਲ ਹੈ। ਉਹਨਾਂ ਦੋਸ਼ ਲਗਾਇਆ ਕਿ ਕਮੇਟੀ ਦੀਆਂ ਸ਼ਿਕਾਇਤਾਂ ਤੋਂ ਤੈਸ਼ ਵਿੱਚ ਆਏ ਮਾਈਨਿੰਗ ਮਾਫੀਆ ਵੱਲੋਂ ਉਹਨਾਂ ਤੇ ਜਾਨਲੇਵਾ ਹਮਲਾ ਤੱਕ ਕੀਤਾ ਗਿਆ।
ਉਹੀ ਗੱਲਾਂ ਕਿ ਜਿਸ ਤਰ੍ਹਾਂ ਪਹਿਲਾਂ ਦੀ ਰਿਪੋਰਟਾਂ ਆਉਂਦੀਆਂ ਨੇ ਕਿ ਜਿਹੜੇ ਸ਼ਿਕਾਇਤ ਕਰਦੇ ਨੇ ਜਾਂ ਜਿਹੜੀਆਂ ਐਕਸ਼ਨ ਕਮੇਟੀਆਂ ਬਣ ਜਾਂਦੀਆਂ ਨੇ ਸਥਾਨਕ ਪੱਧਰ ਤੇ, ਸਰਕਾਰਾਂ ਸਮੇਂ-ਸਮੇਂ ਤੇ ਦਾਅਵਾ ਕਰਦੀਆਂ ਨੇ ਸਮੇਂ ਦੀਆਂ ਕਿ ਲੋਕਾਂ ਦੇ ਸਹਿਯੋਗ ਬਿਨਾਂ ਕੁਝ ਨਹੀਂ ਚੱਲ ਸਕਦਾ, ਲੋਕਾਂ ਦਾ ਸਾਥ ਚਾਹੀਦਾ। ਚਾਹੇ ਉਹ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਹੁਣ ਚੱਲ ਰਹੀ ਹੋਵੇ ਜਾਂ ਇਸ ਤੋਂ ਪਹਿਲਾਂ ਪਹਿਲੀਆਂ ਰਹੀਆਂ ਸਰਕਾਰਾਂ ਨੇ ਕਿਸੇ ਤਰ੍ਹਾਂ ਦੀ ਕੋਈ ਮੁਹਿੰਮ ਵਿੱਢੀ ਹੋਵੇ, ਜਾਂ ਫਿਰ ਮਾਈਨਿੰਗ ਨੂੰ ਰੋਕਣ ਵਾਸਤੇ ਵੀ ਲੋਕਾਂ ਦਾ ਸਹਿਯੋਗ ਮੰਗਿਆ ਜਾਂਦਾ ਹੈ, ਪੰਚਾਇਤਾਂ ਦਾ ਸਹਿਯੋਗ ਮੰਗਿਆ ਜਾਂਦਾ ਹੈ। ਪਰ ਜਦੋਂ ਕੋਈ ਆਪਣੇ ਪੱਧਰ ਦੇ ਉੱਤੇ ਸ਼ਿਕਾਇਤ ਕਰਦਾ ਹੈ ਜਾਂ ਕਾਰਵਾਈ ਕਰਵਾਉਣ ਦੇ ਲਈ ਦਰ-ਦਰ ਦੀਆਂ ਠੋਕਰਾਂ ਖਾਂਦਾ ਹੈ, ਉਹ ਖੁਦ ਆਪਣੇ ਉੱਤੇ ਜਾਨਲੇਵਾ ਹਮਲੇ ਤਾਂ ਕਰਵਾ ਲੈਂਦੇ ਨੇ, ਪਰ ਸਰਕਾਰਾਂ ਨਹੀਂ ਬੌੜਦੀਆਂ। ਇਸੇ ਤਰ੍ਹਾਂ ਦੋਸ਼ ਲਗਾ ਰਹੇ ਨੇ ਸੰਘਰਸ਼ ਕਮੇਟੀ ਦੇ ਆਗੂ ਮਨੋਜ ਕੁਮਾਰ ਕਿ ਇੱਥੋਂ ਹੀ ਪਤਾ ਲੱਗ ਰਿਹਾ ਹੈ ਕਿ ਜਿਹੜੇ ਸੰਬੰਧਿਤ ਮਾਈਨਿੰਗ ਅਧਿਕਾਰੀ ਦਿਨ ਦਿਹਾੜੇ ਸੁੱਤੇ ਪਏ ਨੇ, ਜਿਹੜੇ ਸ਼ਿਕਾਇਤਾਂ ਦਾ ਨਿਪਟਾਰਾ ਨਹੀਂ ਕਰ ਰਹੇ ਜਾਂ ਭੇਜੀਆਂ ਗਈਆਂ ਰਿਪੋਰਟਾਂ ਦੇ ਆਧਾਰ ਤੇ ਕਾਰਵਾਈ ਕਿਉਂ ਨਹੀਂ ਕਰ ਰਹੇ। ਇਸ ਦਾ ਮਤਲਬ ਸਾਫ਼ ਹੈ ਕਿ ਕਥਿਤ ਮਿਲੀ ਭੁਗਤ ਦੇ ਨਾਲ ਹੀ ਧੰਦਾ ਚੱਲਦਾ ਹੈ ਔਰ ਲੰਮੇ ਸਮੇਂ ਤੋਂ ਚੱਲ ਰਿਹਾ ਹੈ। ਹੁਣ ਜਿਹੜੇ ਕ੍ਰਸ਼ਰਾਂ ਦੀ ਗੱਲ ਕੀਤੀ ਗਈ ਹੈ, ਇਹਨਾਂ ਦੇ ਮਾਲਕ ਕੌਣ ਨੇ? ਕੀ ਇਹਨਾਂ ਉੱਤੇ ਪਹਿਲਾਂ ਕਿਸੇ ਤਰ੍ਹਾਂ ਦਾ ਕੋਈ ਪਰਚਾ ਦਰਜ ਨਹੀਂ ਹੈ? ਕੀ ਇਹਨਾਂ ਦਾ ਜਿਹੜਾ ਟਰੈਕ ਰਿਕਾਰਡ ਹੈ ਬਿਲਕੁਲ ਕਲੀਨ ਹੈ? ਜੇਕਰ ਨਹੀਂ ਹੈ ਕਲੀਨ, ਤਾਂ ਫਿਰ ਇਹਨਾਂ ਨੂੰ ਇਸ ਤਰ੍ਹਾਂ ਕ੍ਰਸ਼ਰ ਚਲਾਉਣ ਦੀ ਆਗਿਆ ਕਿਸ ਨੇ ਦੇ ਦਿੱਤੀ ਹੈ, ਕਿਸ ਦੀ ਮਿਲੀ ਭੁਗਤ ਨਾਲ? ਜੇਕਰ ਮਾਈਨਿੰਗ ਵਿਭਾਗ ਦੇ ਮਾਪਦੰਡਾਂ ਦੇ ਮੁਤਾਬਕ ਇਹਨਾਂ ਨੂੰ ਕ੍ਰਸ਼ਰ ਚਲਾਉਣ ਦਾ ਕੋਈ ਹੱਕ ਨਹੀਂ ਹੈ, ਐਨ ਓ ਸੀ ਇਹਨਾਂ ਕੋਲ ਨਹੀਂ ਹੈ, ਤਾਂ ਫਿਰ ਇਹਨਾਂ ਨੂੰ ਚਲਾਉਣ ਦੇ ਲਈ ਕੌਣ ਹਰੀ ਝੰਡੀ ਦਿਖਾ ਰਿਹਾ ਹੈ? ਕੀ ਵਾਕਿਆ ਹੀ ਕਿਸੇ ਤਰ੍ਹਾਂ ਦੇ ਅਧਿਕਾਰੀ ਮਿਲੇ ਹੋਏ ਨੇ ਜਾਂ ਫਿਰ ਸਿਆਸਤਦਾਨ ਨੇ ਅਧਿਕਾਰੀਆਂ ਨੂੰ ਕਿਹਾ ਕਿ ਸਾਡੇ ਬੰਦੇ ਨੇ, ਇਹਨਾਂ ਨੂੰ ਹੱਥ ਨਹੀਂ ਲਾਉਣਾ? ਇਹ ਤਾਂ ਸਥਾਨਕ ਪੱਧਰ ਉੱਤੇ ਪੈਂਦੇ ਜਿੰਨੇ ਵੀ ਸੱਤਾ ਧਿਰ ਦੇ ਵਿਧਾਇਕ ਨੇ, ਇਸ ਦਾ ਜਵਾਬ ਤੇ ਉਹੀ ਦੇ ਸਕਦੇ ਨੇ, ਕਿਉਂਕਿ ਜਦੋਂ ਸਟੇਜ ਤੋਂ ਤਕਰੀਰ ਕਰਨੀ ਹੁੰਦੀ ਹੈ, ਗੱਲਾਂ ਕਰਨੀਆਂ ਹੁੰਦੀਆਂ ਨੇ ਜਾਂ ਵਿਧਾਨ ਸਭਾ ਦੇ ਵਿੱਚ ਨੰਬਰ ਬਣਾਉਣ ਦੀ ਖਾਤਰ ਕੋਈ ਸਵਾਲ ਚੁੱਕਣਾ ਹੁੰਦਾ, ਤਾਂ ਕੋਈ ਵੀ ਪਿੱਛੇ ਨਹੀਂ ਹਟਦਾ। ਪਰ ਜਦੋਂ ਗੱਲ ਆਉਂਦੀ ਹੈ ਜ਼ਮੀਨੀ ਪੱਧਰ ਦੇ ਉੱਤੇ ਕਾਰਵਾਈ ਕਰਨ ਦੀ, ਤਾਂ ਉਦੋਂ ਇਸ ਤਰ੍ਹਾਂ ਦੀਆਂ ਤਸਵੀਰਾਂ ਮਿਲਦੀਆਂ ਨੇ। ਹੁਣ ਇਹ ਜਿਹੜੇ ਅੱਧੀ ਦਰਜਨ ਤੋਂ ਵੱਧ ਕ੍ਰਸ਼ਰ ਚੱਲ ਰਹੇ ਨੇ, ਇਸ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਆਖਰਕਾਰ ਇਸ ਦੇ ਜਿਹੜੇ ਮਾਲਕ ਨੇ, ਕੀ ਵਾਕਈ ਉਹ ਇੰਨੇ ਜਿਹੜੇ ਨੇ ਦਿਆਲੂ ਨੇ ਜਾਂ ਫਿਰ ਸਰਕਾਰ ਦਾ ਖਜ਼ਾਨਾ ਭਰਨ ਦੇ ਲਈ ਉਤਾਵਲੇ ਰਹਿੰਦੇ ਨੇ, ਇਸ ਕਰਕੇ ਉਹ ਬਹਿੰਦੇ ਹੀ ਨਹੀਂ ਕਿਸੇ ਵੀ ਦਿਨ, ਕ੍ਰਸ਼ਰ ਲਗਾਤਾਰ ਚਲਾਉਂਦੇ ਨੇ ਔਰ ਉਹਨਾਂ ਨੂੰ ਇਹ ਵੀ ਨਹੀਂ ਪਰਵਾਹ ਹੁੰਦੀ ਕਿ ਐਨ ਓ ਸੀ ਲੈਣੀ ਵੀ ਜ਼ਰੂਰੀ ਹੈ। ਪਰ ਸਵਾਲ ਇਹ ਹੈ ਕਿ ਜਦੋਂ ਐਕਸ਼ਨ ਕਮੇਟੀਆਂ ਬਣਦੀਆਂ ਨੇ ਤੇ ਉਹਨਾਂ ਵੱਲੋਂ ਲਗਾਤਾਰ ਤੱਥ ਇਕੱਠੇ ਕਰਕੇ ਜਿਹੜਾ ਕੰਮ ਤਾਂ ਵਿਭਾਗ ਦੇ ਅਧਿਕਾਰੀਆਂ ਨੇ ਕਰਨਾ ਹੈ, ਉਹ ਕੰਮ ਜਦੋਂ ਆਮ ਲੋਕ ਆਪਣੇ ਪੱਧਰ ਉੱਤੇ ਕਰਕੇ ਵੀ ਅਧਿਕਾਰੀਆਂ ਨੂੰ ਕਹਿਣ ਕਿ ਜਾਗੋ ਤੁਸੀਂ, ਇਸ ਦੇ ਉੱਤੇ ਕਾਰਵਾਈ ਕਰੋ, ਫਿਰ ਵੀ ਕਾਰਵਾਈ ਨਾ ਹੋਵੇ, ਤਾਂ ਫਿਰ ਰੰਗਲਾ ਪੰਜਾਬ ਬਣਾਉਣ ਦੇ ਸੁਪਨੇ ਆ ਜਿਹੜੇ ਉਹ ਅਧੂਰੇ ਰਹਿ ਜਾਣਗੇ, ਉਹ ਪੂਰੇ ਕਦੇ ਨਹੀਂ ਹੋ ਸਕਦੇ। ਤਾਂ ਇਹਨਾਂ ਦੀ ਜਵਾਬਦੇਹੀ ਕੌਣ ਕਰੇਗਾ? ਜਿਹੜੇ ਮਾਈਨਿੰਗ ਅਧਿਕਾਰੀ ਜਿਨ੍ਹਾਂ ਕੋਲ ਰਿਪੋਰਟਾਂ ਪੁੱਜਦੀਆਂ ਨੇ, ਉਹ ਕਾਰਵਾਈ ਸਮੇਂ ਤੇ ਨਹੀਂ ਕਰਦੇ, ਫਿਰ ਉਹਨਾਂ ਉੱਤੇ ਵੀ ਦੋਸ਼ ਲੱਗਣੇ ਸੁਭਾਵਿਕ ਨੇ ਕਿ ਕਥਿਤ ਮਿਲੀ ਭੁਗਤ ਤੋਂ ਬਿਨਾਂ ਕਿਸੇ ਤਰ੍ਹਾਂ ਵੀ ਕੰਮ ਨੇਪਰੇ ਨਹੀਂ ਚੜ੍ਹ ਸਕਦੇ। ਇਹ ਗੈਰ ਕਾਨੂੰਨੀ ਧੰਦਾ ਐਵੇਂ ਹੋ ਹੀ ਨਹੀਂ ਸਕਦਾ। ਤਾਂ ਹੁਣ ਇਹ ਜ਼ਿਲ੍ਹਾ ਹੁਸ਼ਿਆਰਪੁਰ ਦੇ ਤਲਵਾੜਾ ਬਲਾਕ ਦੀ ਸਿਰਫ ਗੱਲ ਨਹੀਂ ਹੈ, ਇਸੇ ਤਰ੍ਹਾਂ ਮਾਈਨਿੰਗ ਮਾਫੀਆ ਨੇ ਪੂਰੇ ਪੰਜਾਬ ਦੇ ਵਿੱਚ ਪੈਰ ਪਸਾਰੇ ਹੋਏ ਨੇ ਕਾਫੀ ਲੰਮੇ ਸਮੇਂ ਤੋਂ, ਪਰ ਉਹਨਾਂ ਦੀਆਂ ਜੜ੍ਹਾਂ ਉਖਾੜਨ ਦੇ ਲਈ ਜੁਰਤ ਚਾਹੀਦੀ ਹੈ ਜਾਂ ਸਿਆਸੀ ਇੱਛਾ ਸ਼ਕਤੀ ਚਾਹੀਦੀ ਹੈ, ਜਿਹੜੀ ਕਿ ਕਿਤੇ ਵੀ ਦਿਖਾਈ ਨਹੀਂ ਦੇ ਰਹੀ।
ਸੱਤਾ ਵਿੱਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਨੇ ਵੱਡੇ ਦਾਅਵੇ ਕੀਤੇ ਸੀ ਕਿ ਸ਼ਰਾਬ ਮਾਫੀਆ, ਮਾਈਨਿੰਗ ਮਾਫੀਆ, ਇਹਨਾਂ ਤੋਂ ਤਾਂ ਹੋਰ ਕਈ ਤਰ੍ਹਾਂ ਦਾ ਜਿਹੜਾ ਚੱਲਦਾ ਮਾਫੀਆ ਉਹ ਅਸੀਂ ਖਤਮ ਕਰਾਂਗੇ ਔਰ ਹਜ਼ਾਰਾਂ ਕਰੋੜ ਰੁਪਈਆ ਸਾਲਾਨਾ ਹੀ ਪੰਜਾਬ ਦੇ ਖਾਤੇ ਵਿੱਚ ਪਾਵਾਂਗੇ ਤੇ ਪੰਜਾਬ ਨੂੰ ਕਰਜ਼ਾ ਮੁਕਤ ਤਾਂ ਕਰ ਹੀ ਦਿਆਂਗੇ ਤੇ ਉਸ ਤੋਂ ਬਾਅਦ ਪੰਜਾਬ ਦੀ ਨੁਹਾਰ ਬਦਲ ਦਿਆਂਗੇ। ਪਰ ਹੁਣ ਤੁਹਾਡੇ ਸਾਹਮਣੇ ਹੈ ਸਭ ਕੁਝ ਕਿ ਜ਼ਮੀਨੀ ਹਕੀਕਤ ਕੁਝ ਹੋਰ ਹੈ। ਉਹ ਹਜ਼ਾਰਾਂ ਕਰੋੜ ਦਾ ਖਜ਼ਾਨਾ ਹਾਲੇ ਤੱਕ ਪੰਜਾਬ ਦੇ ਸਰਕਾਰੀ ਖਾਤੇ ਵਿੱਚ ਨਹੀਂ ਆ ਸਕਿਆ। ਉਸ ਦੇ ਕਾਰਨ ਕੀ ਨੇ, ਉਹ ਗਿਆ ਕਿੱਥੇ, ਇਸ ਦਾ ਜਵਾਬ ਹੁਣ ਸੱਤਾ ਧਿਰ ਨੂੰ ਜ਼ਰੂਰ ਦੇਣਾ ਚਾਹੀਦਾ ਹੈ। ਜ਼ਿਲ੍ਹਾ ਹੁਸ਼ਿਆਰਪੁਰ ਦੀ ਇਸ ਰਿਪੋਰਟ ਤੋਂ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਇਸੇ ਤਰ੍ਹਾਂ ਇਸੇ ਤਰਜ਼ ਦੇ ਉੱਤੇ ਬਾਕੀ ਥਾਵਾਂ ਤੇ, ਕਿਉਂਕਿ ਇੱਥੇ ਪੰਜਾਬ ਦੇ ਵਿੱਚ ਹੀ ਰਿਕਾਰਡ ਰਿਹਾ, ਹੋਰ ਕੋਈ ਸੂਬਾ ਨਹੀਂ ਹੈ ਐਸਾ ਜਿੱਥੇ ਆਰਮੀ ਨੇ, ਬੀਐਸਐਫ ਨੇ ਐਫੀਡੇਵਿਟ ਅਦਾਲਤਾਂ 'ਚ ਦਿੱਤੇ ਹੋਣ ਕਿ ਸਾਡੀ ਅੰਦਰੂਨੀ ਤੇ ਬਾਹਰੀ ਸੁਰੱਖਿਆ ਨੂੰ ਕਿਸ ਤਰ੍ਹਾਂ ਖਤਰਾ ਹੈ। ਮਾਈਨਿੰਗ ਹੈ ਜਿਹੜੀ ਉਹ ਦਰਿਆਵਾਂ ਵਿੱਚ ਇੰਨੀ ਚੱਲ ਰਹੀ ਹੈ ਕਿ ਦੁਸ਼ਮਣ ਦੇਸ਼ਾਂ ਦੇ ਟੈਂਕ ਉੱਥੋਂ ਗੁਜ਼ਰ ਸਕਦੇ ਨੇ। ਜਦੋਂ ਇਸ ਤਰ੍ਹਾਂ ਦੇ ਐਫੀਡੇਵਿਟ ਸਾਡੇ ਦੇਸ਼ ਦੀ ਸੁਰੱਖਿਆ ਫੋਰਸ ਦੇ ਵੱਲੋਂ ਅਦਾਲਤਾਂ ਵਿੱਚ ਦਿੱਤੇ ਜਾ ਚੁੱਕੇ ਹੋਣ ਤੇ ਫਿਰ ਵੀ ਕੰਨ ਤੇ ਜੂੰ ਨਾ ਸਰਕੇ ਸਿਸਟਮ ਦੇ, ਪ੍ਰਸ਼ਾਸਨ ਦੇ, ਸਰਕਾਰ ਦੇ, ਤਾਂ ਫਿਰ ਕਿਵੇਂ ਬਦਲੇਗੀ ਤਸਵੀਰ, ਕਿਵੇਂ ਰੋਕਿਆ ਜਾਏਗਾ ਇਹ ਮਾਈਨਿੰਗ ਮਾਫੀਆ? ਤਾਂ ਮਾਫੀਆ ਕਿਸ ਕਿਸ ਦੇ ਘਰ ਭਰਦਾ ਹੈ? ਜੇ ਜੇਕਰ ਇਸ ਦੀ ਕਿਸੇ ਵੀ ਸਮੇਂ ਉੱਚ ਪੱਧਰੀ ਜਾਂਚ ਹੋ ਜਾਂਦੀ ਹੈ ਨਿਰਪੱਖਤਾ ਦੇ ਨਾਲ, ਔਰ ਇਸ ਅਜਿਹੇ ਮਾਮਲਿਆਂ ਦੇ ਵਿੱਚ ਜਦੋਂ ਵੀ ਹੁਣ ਗੱਲ ਤੁਰਦੀ ਹੈ ਤੇ ਨਿਆਂਇਕ ਜਾਂਚ ਹੀ ਮੰਗੀ ਜਾਂਦੀ ਹੈ, ਔਰ ਜਦੋਂ ਜਦੋਂ ਵੀ ਮਾਈਨਿੰਗ ਮਾਫੀਆ ਨੂੰ ਰੋਕਿਆ ਗਿਆ ਜਾਂ ਕਿਸੇ ਥਾਂ ਤੇ ਮਾਈਨਿੰਗ ਕਰਨ ਤੇ ਰੋਕ ਲੱਗੀ ਹੈ ਤਾਂ ਮਾਣਯੋਗ ਅਦਾਲਤ ਦੇ ਵਿੱਚ ਜਾ ਕੇ ਲੋਕਾਂ ਨੇ ਪਟੀਸ਼ਨਾਂ ਪਾਈਆਂ ਨੇ, ਫਿਰ ਜਾ ਕੇ ਲੋਕਾਂ ਨੂੰ ਰਾਹਤ ਮਿਲੀ ਹੈ। ਨਹੀਂ ਤਾਂ ਮਾਫੀਆ ਸਿਆਸਤਦਾਨਾਂ ਦੀ ਸ਼ਹਿ ਦੇ ਉੱਤੇ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਾਂ ਇਹ ਮਾਫੀਆ ਕਦੋਂ ਰੁਕਦਾ ਹੈ ਔਰ ਜਿਹੜੀ ਇਹ ਰਿਪੋਰਟ ਆਈ ਹੈ ਇਸ ਦੇ ਆਧਾਰ ਤੇ ਕਾਰਵਾਈ ਕਦੋਂ ਕੀਤੀ ਜਾਂਦੀ ਹੈ, ਇਸ ਬਾਰੇ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਜਦ ਤੱਕ ਨਵੀਂ ਜਾਣਕਾਰੀ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।